ਦੋਸਤੋ, ਮਾਂ ਅਤੇ ਬਾਪ ਦੇ ਚੰਗੇ ਮਾੜੇ ਕਰਮਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਭੋਗਣਾ ਪੈਂਦਾ ਹੈ। ਇਹ ਗੱਲ ਕਿੱਥੋਂ ਤੱਕ ਸਹੀ ਹੈ? ਮਨੁੱਖ ਨੂੰ ਆਪਣੇ ਚੰਗੇ ਅਤੇ ਮਾੜੇ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ, ਪਰ ਮਾਂ-ਬਾਪ ਦੁਆਰਾ ਕੀਤੇ ਗਏ ਕਰਮਾਂ ਦਾ ਫਲ ਵੀ ਉਹਨਾਂ ਨੂੰ ਭੋਗਣਾ ਪੈਂਦਾ ਹੈ। ਦੋਸਤੋ, ਇੱਕ ਗੁਰੂ ਆਪਣੇ ਆਸ਼ਰਮ ਵਿੱਚ ਕੁਝ ਸ਼ਿਸ਼ਿਆਂ ਨਾਲ ਰਹਿੰਦਾ ਸੀ। ਇੱਕ ਦਿਨ ਇੱਕ ਸ਼ਿਸ਼ ਨੇ ਆਪਣੇ ਗੁਰੂ ਨੂੰ ਪੁੱਛਿਆ, ਗੁਰੂ ਜੀ, ਕੀ ਮਾਂ-ਬਾਪ ਦੇ ਚੰਗੇ ਅਤੇ ਮਾੜੇ ਕਰਮਾਂ ਦਾ ਫਲ ਉਹਨਾਂ ਦੇ ਪੁੱਤਰਾਂ ਨੂੰ ਭੋਗਣਾ ਪੈਂਦਾ? ਤਾਂ ਗੁਰੂ ਨੇ ਕਿਹਾ, ਹਾਂ, ਪੁੱਤਰ ਨੂੰ ਇਹ ਫਲ ਭੋਗਣਾ ਪੈਂਦਾ। ਆਓ ਅੱਜ ਅਸੀਂ ਤੁਹਾਨੂੰ ਇੱਕ ਪ੍ਰਾਚੀਨ ਸਮੇਂ ਦੀ ਬਹੁਤ ਹੀ ਮਹੱਤਵਪੂਰਨ ਕਹਾਣੀ ਸੁਣਾਉਂਦੇ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਚੱਲ ਜਾਵੇਗਾ ਕਿ ਕਿਵੇਂ ਮਾਂ-ਬਾਪ ਦੇ ਪੁੰਨ ਅਤੇ ਪਾਪਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਮਿਲਦਾ ਹੈ। ਕਹਾਣੀ ਵਿੱਚ ਖੋਣ ਤੋਂ ਪਹਿਲਾਂ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੀ ਚਲਦੀ ਚਲਦੀ ਨੂੰ ਲਾਈਕ ਕਰ ਦਿਓ ਤਾਂ ਕਿ ਇਹ ਹੋਰਨਾਂ ਤੱਕ ਵੀ ਪਹੁੰਚ ਸਕੇ। ਤਾਂ ਚਲੋ ਕਹਾਣੀ ਨੂੰ ਹੁਣ ਸ਼ੁਰੂ ਕਰਦੇ ਹਾਂ। ਪ੍ਰਾਚੀਨ ਕਾਲ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਕਿਸਾਨ ਬਹੁਤ ਹੀ ਗਰੀਬ ਸੀ ਅਤੇ ਮਿਹਨਤ ਕਰਕੇ ਆਪਣੇ ਘਰ ਦਾ ਖਰਚ ਚਲਾਉਂਦਾ ਸੀ। ਉਸ ਨੂੰ ਦਿਨ ਭਰ ਕੰਮ ਕਰਨ ਤੋਂ ਬਾਅਦ ਪੰਜਾਹ ਰੁਪਏ ਮਿਲਦੇ ਸੀ, ਜਿਸ ਵਿੱਚੋਂ ਉਹ ਪੱਚੀ ਰੁਪਏ ਦਾ ਦਾਨ ਕਰ ਦਿੰਦਾ ਤੇ ਬਾਕੀ ਪੱਚੀ ਰੁਪਇਆਂ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਇਸ ਤਰ੍ਹਾਂ ਕਰਦੇ ਹੋਏ ਕੁਝ ਸਮਾਂ ਬੀਤ ਗਿਆ ਅਤੇ ਫਿਰ ਉਸਦੇ ਦੋ ਪੁੱਤਰ ਹੋਏ। ਹੁਣ ਉਹ ਕਿਸਾਨ ਦੇ ਪਰਿਵਾਰ ਵਿੱਚ ਕੁੱਲ ਚਾਰ ਮੈਂਬਰ ਹੋ ਗਏ ਸੀ, ਦੋ ਪਤੀ ਪਤਨੀ ਅਤੇ ਦੋ ਜੁੜਵਾ ਲੜਕੇ। ਹੌਲੀ-ਹੌਲੀ ਉਹਨਾਂ ਦੇ ਪਾਲਣ ਪੋਸ਼ਣ ਵਿੱਚ ਕਿਸਾਨ ਨੂੰ ਮੁਸ਼ਕਿਲਾਂ ਆਉਣ ਲੱਗੀਆਂ, ਕਿਉਂਕਿ ਮਹਿੰਗਾਈ ਦਿਨ ਪਰ ਦਿਨ ਵੱਧ ਰਹੀ ਸੀ। ਇੱਕ ਦਿਨ ਕਿਸਾਨ ਦੇ ਲੜਕੇ ਨੇ ਆਪਣੇ ਪਿਤਾ ਜੀ ਨੂੰ ਕਿਹਾ, ਪਿਤਾ ਜੀ, ਤੁਸੀਂ ਦਿਨ ਦੇ ਪੰਜਾਹ ਰੁਪਏ ਕਮਾਉਂਦੇ ਹੋ, ਜਿਸ ਵਿੱਚੋਂ ਪੱਚੀ ਰੁਪਏ ਤੁਸੀਂ ਦਾਨ ਕਰ ਦਿੰਦੇ ਹੋ ਅਤੇ ਬਾਕੀ ਦੇ ਪੱਚੀ ਨਾਲ ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰ ਸਕਾਂਗੇ? ਕਿਸਾਨ ਨੇ ਚੁੱਪ ਰਹਿ ਕੇ ਆਪਣੀ ਪਤਨੀ ਵੱਲ ਵੇਖਿਆ, ਜਿਸ ਨੇ ਕਿਹਾ, ਨਹੀਂ ਬੇਟਾ, ਇਸ ਤਰ੍ਹਾਂ ਨਹੀਂ ਹੈ। ਤੁਹਾਡੇ ਪਿਤਾ ਜੀ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਨੇ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰਦੇ ਨੇ। ਇਹ ਦਾਨ ਤੁਹਾਡੇ ਲਈ ਹੀ ਹੈ, ਦੂਜਿਆਂ ਲਈ ਨਹੀਂ। ਪਰ ਉਹ ਦੋਵੇਂ ਲੜਕੇ ਇਸ ਗੱਲ ਨੂੰ ਨਹੀਂ ਸਮਝਦੇ ਸਨ, ਕਿਉਂਕਿ ਉਹ ਨਿੱਕੇ ਬੱਚੇ ਸੀ। ਫਿਰ ਇਸੇ ਤਰ੍ਹਾਂ ਕੁਝ ਸਮਾਂ ਹੋਰ ਬੀਤ ਗਿਆ ਅਤੇ ਕਿਸਾਨ ਦੇ ਦੋਵੇਂ ਲੜਕੇ ਹੌਲੀ-ਹੌਲੀ ਵੱਡੇ ਹੋਣ ਲੱਗੇ। ਇੱਕ ਦਿਨ ਕਿਸਾਨ ਦੀ ਕੰਮ ਕਰਕੇ ਘਰ ਆਉਂਦੇ ਸਮੇਂ ਕਾਰ ਨਾਲ ਟਕਰਾਉਣ ਕਾਰਨ ਮੌਤ ਹੋ ਗਈ। ਜਦੋਂ ਕਿਸਾਨ ਦੀ ਪਤਨੀ ਅਤੇ ਉਸਦੇ ਦੋਵੇਂ ਲੜਕਿਆਂ ਨੂੰ ਪਿਤਾ ਦੀ ਮੌਤ ਦੀ ਖਬਰ ਮਿਲੀ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਇਆ। ਇੱਕ ਦਿਨ ਕਿਸਾਨ ਦੇ ਦੋਵੇਂ ਲੜਕਿਆਂ ਨੇ ਆਪਣੀ ਮਾਂ ਨੂੰ ਪੁੱਛਿਆ, ਮਾਤਾ ਜੀ, ਸਾਡੇ ਪਿਤਾ ਜੀ ਕਿੱਥੇ ਚਲੇ ਗਏ? ਕਿਸਾਨ ਦੀ ਪਤਨੀ ਨੇ ਕਿਹਾ, ਬੇਟੇ, ਤੁਹਾਡੇ ਪਿਤਾ ਜੀ ਸਾਨੂੰ ਛੱਡ ਕੇ ਯਮਰਾਜ ਜੀ ਦੇ ਪਾਸ ਚਲੇ ਗਏ ਨੇ। ਜਦੋਂ ਤੁਹਾਡੇ ਪਿਤਾ ਜੀ ਸਨ ਤਾਂ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਸੀ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰਦੇ ਸੀ ਅਤੇ ਬਾਕੀ ਦੇ ਪੱਚੀ ਰੁਪਏ ਨਾਲ ਸਾਡਾ ਪਾਲਣ ਪੋਸ਼ਣ ਕਰਦੇ ਸੀ। ਹੁਣ ਸਾਡਾ ਪਾਲਣ ਪੋਸ਼ਣ ਕਿਵੇਂ ਹੋਵੇਗਾ? ਕਿਵੇਂ ਸਾਡਾ ਪੇਟ ਭਰੇਗਾ? ਤੇ ਨਾਲ ਹੀ ਮਾਂ ਨੇ ਬੱਚਿਆਂ ਨੂੰ ਕਿਹਾ ਕਿ ਪੁੱਤਰੋ, ਜਿਸ ਘਰ ਵਿੱਚ ਗਰੀਬੀ ਹੁੰਦੀ ਹੈ ਉਸ ਦਾ ਕੋਈ ਸਹਾਇਕ ਨਹੀਂ ਹੁੰਦਾ, ਉਸ ਤੋਂ ਸਾਰੇ ਦੂਰ ਭੱਜਣ ਲੱਗਦੇ ਨੇ ਸਿਵਾਏ ਈਸ਼ਵਰ ਦੇ, ਕਿਉਂਕਿ ਉਹੀ ਗਰੀਬਾਂ ਦੇ ਸਹਾਇਕ ਹੁੰਦੇ ਨੇ।
ਬੱਚਿਆਂ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਇਸ ਤਰ੍ਹਾਂ ਨਾ ਸੋਚੋ, ਅਸੀਂ ਦੋਵੇਂ ਭਰਾ ਯਮਰਾਜ ਜੀ ਦੇ ਪਾਸ ਜਾਵਾਂਗੇ ਅਤੇ ਆਪਣੇ ਪਿਤਾ ਜੀ ਨੂੰ ਲੈ ਕੇ ਆਵਾਂਗੇ, ਕਿਉਂਕਿ ਅਸੀਂ ਸੁਣਿਆ ਕਿ ਈਸ਼ਵਰ ਬਹੁਤ ਦਿਆਲੂ ਨੇ। ਉਹ ਸਾਡੇ ਦੁੱਖਾਂ ਨੂੰ ਦੇਖ ਕੇ ਸਾਡੇ ਉੱਤੇ ਜ਼ਰੂਰ ਦਇਆ ਕਰਨਗੇ ਅਤੇ ਸਾਡੇ ਪਿਤਾ ਜੀ ਨੂੰ ਸਾਡੇ ਨਾਲ ਜ਼ਰੂਰ ਭੇਜਣਗੇ। ਬੱਚਿਆਂ ਦੀ ਗੱਲ ਤੇ ਉਹਨਾਂ ਦੀ ਮਾਂ ਨੇ ਧਿਆਨ ਨਾ ਦਿੱਤਾ। ਇੱਕ ਦਿਨ ਕਿਸਾਨ ਦੀ ਪਤਨੀ ਆਪਣੇ ਦੋਵੇਂ ਲੜਕਿਆਂ ਨੂੰ ਘਰ ਛੱਡ ਕੇ ਪਿੰਡ ਵਿੱਚ ਕਿਸੇ ਦੇ ਕੰਮ ਕਰਨ ਚਲੀ ਗਈ। ਉੱਧਰ ਦੋਵੇਂ ਲੜਕੇ ਆਪਸ ਵਿੱਚ ਸੋਚਣ ਲੱਗੇ ਕਿ ਕਿਉਂ ਨਾ ਅਸੀਂ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਜਾਈਏ ਅਤੇ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਈਏ। ਇਸ ਤਰ੍ਹਾਂ ਸੋਚ ਕੇ ਉਹ ਦੋਵੇਂ ਭਰਾ ਆਪਣੇ ਘਰ ਤੋਂ ਚੱਲ ਪਏ। ਉਹਨਾਂ ਨੂੰ ਚੱਲਦੇ ਚੱਲਦੇ ਕਾਫੀ ਸਮਾਂ ਬੀਤ ਗਿਆ। ਉਸੇ ਸਮੇਂ ਉਹਨਾਂ ਨੂੰ ਥਕਾਵਟ ਵੀ ਮਹਿਸੂਸ ਹੋਈ ਅਤੇ ਦੋਵੇਂ ਭਰਾ ਇੱਕ ਵਿਸ਼ਾਲ ਬਰਗਦ ਦੇ ਰੁੱਖ ਦੀ ਛਾਂ ਹੇਠ ਬੈਠ ਗਏ। ਦੋਵੇਂ ਭਰਾਵਾਂ ਨੇ ਸੋਚਿਆ ਕਿ ਬਰਗਦ ਦੇ ਇਸ ਰੁੱਖ ਦੀ ਛਾਂ ਵਿੱਚ ਥੋੜ੍ਹਾ ਜਿਹਾ ਵਿਸ਼ਰਾਮ ਕਰ ਲੈਂਦੇ ਹਾਂ। ਫਿਰ ਦੋਵੇਂ ਭਰਾ ਉਸੇ ਬਰਗਦ ਦੇ ਰੁੱਖ ਦੇ ਹੇਠਾਂ ਬੈਠ ਕੇ ਵਿਸ਼ਰਾਮ ਕਰਨ ਲੱਗੇ। ਤਾਂ ਹੀ ਉਸ ਬਰਗਦ ਦੇ ਰੁੱਖ ਨੇ ਇਨਸਾਨ ਦੀ ਆਵਾਜ਼ ਵਿੱਚ ਕਿਹਾ, ਬੱਚਿਓ, ਤੁਸੀਂ ਲੋਕ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਮੇਰੀ ਛਾਂ ਵਿੱਚ ਅੱਜ ਤੱਕ ਤੁਹਾਡੇ ਵਰਗੇ ਕੋਮਲ ਬੱਚੇ ਨਹੀਂ ਬੈਠੇ। ਫਿਰ ਉਹਨਾਂ ਦੋਵੇਂ ਬੱਚਿਆਂ ਨੇ ਕਿਹਾ, ਅਸੀਂ ਕਿਸਾਨ ਦੇ ਪੁੱਤਰ ਹਾਂ ਅਤੇ ਆਪਣੇ ਪਿਤਾ ਜੀ ਨੂੰ ਲੈ ਕੇ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਜਾ ਰਹੇ ਹਾਂ। ਉਸ ਬਰਗਦ ਦੇ ਰੁੱਖ ਨੇ ਜਦੋਂ ਉਹਨਾਂ ਬੱਚਿਆਂ ਦੀ ਗੱਲ ਸੁਣੀ ਤਾਂ ਉਹ ਰੁੱਖ ਬੋਲਿਆ, ਪੁੱਤਰੋ, ਤੁਸੀਂ ਮੇਰੇ ਲਈ ਵੀ ਯਮਰਾਜ ਤੋਂ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਰੁੱਖ ਕਹਿਣ ਲੱਗਾ, ਮੈਂ ਕਈ ਸਾਲਾਂ ਤੋਂ ਇੱਥੇ ਹੀ ਲੱਗਾ ਹੋਇਆ, ਪਰ ਮੇਰਾ ਇੱਕ ਵੀ ਪੱਤਾ ਜ਼ਮੀਨ ਤੇ ਨਹੀਂ ਡਿੱਗਦਾ ਅਤੇ ਨਾ ਹੀ ਮੇਰੀਆਂ ਡਾਲੀਆਂ ਕਦੇ ਸੁੱਕਦੀਆਂ ਨੇ। ਮੈਂ ਕਿੰਨੇ ਸਾਲਾਂ ਤੋਂ ਇੱਥੇ ਹੀ ਖੜ੍ਹਾ ਤੇ ਮੈਂ ਇਸੇ ਜਗ੍ਹਾ ਤੇ ਹੋਰ ਕਿੰਨੇ ਸਾਲ ਖੜ੍ਹਾ ਰਹਾਂਗਾ? ਮੈਂ ਆਪਣੇ ਪਿਛਲੇ ਜਨਮ ਵਿੱਚ ਐਸਾ ਕਿਹੜਾ ਪਾਪ ਕੀਤਾ ਹੈ ਜਿਸ ਨਾਲ ਮੈਨੂੰ ਇਸ ਅਵਤਾਰ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਤਾਂ ਉਹਨਾਂ ਦੋਵਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਯਮਰਾਜ ਜੀ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗੇ। ਫਿਰ ਇਹ ਕਹਿ ਕੇ ਉਹ ਦੋਵੇਂ ਬੱਚੇ ਉੱਥੋਂ ਅੱਗੇ ਚੱਲ ਪਏ। ਚੱਲਦੇ ਚੱਲਦੇ ਰਸਤੇ ਵਿੱਚ ਉਹਨਾਂ ਨੂੰ ਇੱਕ ਬਹੁਤ ਹੀ ਭਿਆਨਕ ਵੱਡਾ ਭਾਲੂ ਮਿਲ ਗਿਆ। ਉਹ ਭਾਲੂ ਨੂੰ ਦੇਖ ਕੇ ਦੋਵੇਂ ਭਰਾ ਡਰ ਗਏ ਤੇ ਡਰ ਦੇ ਮਾਰੇ ਕੰਬਣ ਲੱਗੇ। ਉਹ ਭਾਲੂ ਨੂੰ ਵੇਖ ਕੇ ਭੱਜਣ ਹੀ ਲੱਗੇ ਸਨ ਕਿ ਭਾਲੂ ਇਨਸਾਨਾਂ ਦੀ ਆਵਾਜ਼ ਵਿੱਚ ਬੋਲਿਆ, ਬੱਚਿਓ, ਤੁਸੀਂ ਮੇਰੇ ਤੋਂ ਡਰੋ ਨਾ, ਮੈਨੂੰ ਇੰਨਾ ਦੱਸੋ ਕਿ ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਉਹ ਦੋਵੇਂ ਬੱਚੇ ਭਾਲੂ ਦੇ ਕੋਲ ਗਏ ਅਤੇ ਹੱਥ ਜੋੜ ਕੇ ਕਹਿਣ ਲੱਗੇ, ਹੇ ਭਾਲੂ ਦੇਵਤਾ, ਅਸੀਂ ਦੋਵੇਂ ਕਿਸਾਨ ਦੇ ਪੁੱਤਰ ਹਾਂ ਅਤੇ ਅਸੀਂ ਦੋਵੇਂ ਜੁੜਵਾ ਭਰਾ ਹਾਂ। ਅਸੀਂ ਦੋਵੇਂ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਆਪਣੇ ਪਿਤਾ ਜੀ ਨੂੰ ਲੈਣ ਜਾ ਰਹੇ ਹਾਂ। ਉਸ ਭਾਲੂ ਨੇ ਕਿਹਾ, ਬੱਚਿਓ, ਤੁਸੀਂ ਯਮਰਾਜ ਜੀ ਤੋਂ ਮੇਰਾ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਮੈਂ ਕਈ ਸਾਲਾਂ ਤੋਂ ਇਸ ਜੰਗਲ ਵਿੱਚ ਹੀ ਪਿਆ, ਮੈਨੂੰ ਚੱਲਣਾ ਵੀ ਨਹੀਂ ਆਉਂਦਾ। ਮੇਰੇ ਸਰੀਰ ਵਿੱਚ ਇੰਨੀ ਜਾਨ ਨਹੀਂ ਕਿ ਮੈਂ ਥੋੜ੍ਹਾ ਜਿਹਾ ਵੀ ਚੱਲ ਸਕਾਂ। ਮੈਂ ਆਪਣੇ ਪਿਛਲੇ ਜਨਮ ਵਿੱਚ ਐਸਾ ਕਿਹੜਾ ਪਾਪ ਕੀਤਾ ਜਿਸ ਕਾਰਨ ਮੈਨੂੰ ਇਸ ਅਵਤਾਰ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਤਾਂ ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਯਮਰਾਜ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗੇ।
ਇਹ ਕਹਿ ਕੇ ਉਹ ਦੋਵੇਂ ਲੜਕੇ ਅੱਗੇ ਵੱਲ ਚੱਲ ਪਏ। ਫਿਰ ਚੱਲਦੇ ਚੱਲਦੇ ਰਸਤੇ ਵਿੱਚ ਉਹਨਾਂ ਨੂੰ ਇੱਕ ਸੇਠ ਜੀ ਮਿਲੇ। ਸੇਠ ਨੇ ਕਿਹਾ, ਬੱਚਿਓ, ਤੁਸੀਂ ਦੋਵੇਂ ਕੌਣ ਹੋ ਅਤੇ ਇੰਨੀ ਕੜਕ ਧੁੱਪ ਅਤੇ ਗਰਮੀ ਵਿੱਚ ਕਿੱਥੇ ਜਾ ਰਹੇ ਹੋ? ਉਹਨਾਂ ਲੜਕਿਆਂ ਨੇ ਕਿਹਾ, ਸੇਠ ਜੀ, ਅਸੀਂ ਦੋਵੇਂ ਕਿਸਾਨ ਦੇ ਪੁੱਤਰ ਹਾਂ ਅਤੇ ਅਸੀਂ ਦੋਵੇਂ ਜੁੜਵਾ ਭਰਾ ਹਾਂ। ਅਸੀਂ ਦੋਵੇਂ ਯਮਪੁਰੀ ਵਿੱਚ ਯਮਰਾਜ ਦੇ ਪਾਸ ਆਪਣੇ ਪਿਤਾ ਜੀ ਨੂੰ ਲੈਣ ਲਈ ਜਾ ਰਹੇ ਹਾਂ। ਉਸ ਸੇਠ ਨੇ ਕਿਹਾ, ਤੁਸੀਂ ਯਮਰਾਜ ਜੀ ਤੋਂ ਮੇਰੇ ਲਈ ਵੀ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਫਿਰ ਉਹ ਸੇਠ ਕਹਿਣ ਲੱਗਾ, ਪੁੱਤਰੋ, ਮੈਂ ਚੱਲਦੇ ਹੋਏ ਰਾਹਗੀਰਾਂ ਦੀ ਪਿਆਸ ਬੁਝਾਉਣ ਲਈ ਕਈ ਸਾਲਾਂ ਤੋਂ ਇੱਥੇ ਇੱਕ ਕੂਆ ਖੁਦਵਾ ਰਿਹਾ, ਪਰ ਇਸ ਵਿੱਚ ਪਾਣੀ ਅਜੇ ਤੱਕ ਨਹੀਂ ਨਿਕਲਿਆ। ਮੈਂ ਆਪਣੇ ਪਿਛਲੇ ਜਨਮ ਵਿੱਚ ਐਸਾ ਕਿਹੜਾ ਅਪਰਾਧ ਕੀਤਾ ਸੀ ਜਿਸ ਕਾਰਨ ਮੈਨੂੰ ਕੂਏ ਵਿੱਚ ਅਜੇ ਤੱਕ ਪਾਣੀ ਨਹੀਂ ਮਿਲਿਆ? ਮੈਂ ਇਸ ਵਿੱਚ ਬਹੁਤ ਸਾਰੇ ਪੈਸੇ ਵੀ ਖਰਚ ਦਿੱਤੇ, ਪਰ ਅਜੇ ਤੱਕ ਸਫਲ ਨਾ ਹੋਇਆ। ਇਸ ਦਾ ਕੀ ਕਾਰਨ ਹੈ? ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ ਸੇਠ ਜੀ, ਅਸੀਂ ਯਮਰਾਜ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗੇ। ਇਹ ਕਹਿ ਕੇ ਉਹ ਦੋਵੇਂ ਬੱਚੇ ਉੱਥੋਂ ਅੱਗੇ ਚੱਲ ਪਏ। ਚੱਲਦੇ ਚੱਲਦੇ ਰਸਤੇ ਵਿੱਚ ਉਹਨਾਂ ਨੂੰ ਇੱਕ ਵਹਿੰਦੀ ਹੋਈ ਨਦੀ ਮਿਲੀ। ਫਿਰ ਹੌਲੀ-ਹੌਲੀ ਦੋਵੇਂ ਭਰਾ ਨਦੀ ਦੇ ਕਿਨਾਰੇ ਤੇ ਪਹੁੰਚ ਗਏ ਤਾਂ ਉਸ ਨਦੀ ਵਿੱਚੋਂ ਇੱਕ ਮੱਛੀ ਨਿਕਲ ਕੇ ਉਹਨਾਂ ਦੇ ਪੈਰਾਂ ਕੋਲ ਆ ਗਈ ਅਤੇ ਬੋਲਣ ਲੱਗੀ, ਬੱਚਿਓ, ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਤੁਸੀਂ ਦੋਵੇਂ ਬਿਨਾਂ ਨਾਵ ਦੇ ਹੀ ਕਿਉਂ ਜਾ ਰਹੇ ਹੋ? ਤਾਂ ਉਹਨਾਂ ਨੇ ਕਿਹਾ, ਨਾਵ ਵਿੱਚ ਬੈਠਣ ਲਈ ਸਾਡੇ ਕੋਲ ਪੈਸੇ ਨਹੀਂ ਨੇ, ਕਿਉਂਕਿ ਸਾਡੇ ਪਿਤਾ ਜੀ ਦਿਨ ਦੇ ਪੰਜਾਹ ਰੁਪਏ ਕਮਾਉਂਦੇ ਸੀ, ਜਿਸ ਵਿੱਚੋਂ ਪੱਚੀ ਰੁਪਏ ਰੋਜ਼ਾਨਾ ਦਾਨ ਕਰ ਦਿੰਦੇ ਸੀ ਅਤੇ ਬਾਕੀ ਦੇ ਪੱਚੀ ਰੁਪਏ ਸਾਡਾ ਪਾਲਣ ਪੋਸ਼ਣ ਲਈ ਖਰਚ ਕਰ ਦਿੰਦੇ ਸੀ। ਹੁਣ ਸਾਡੇ ਪਿਤਾ ਜੀ ਘਰ ਨਹੀਂ ਨੇ, ਉਹ ਈਸ਼ਵਰ ਦੇ ਪਾਸ ਚਲੇ ਗਏ। ਇਸ ਲਈ ਅਸੀਂ ਦੋਵੇਂ ਭਰਾ ਉਹਨਾਂ ਨੂੰ ਲੈਣ ਲਈ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਜਾ ਰਹੇ ਹਾਂ। ਉਹਨਾਂ ਬੱਚਿਆਂ ਦੀ ਗੱਲ ਸੁਣ ਕੇ ਉਸ ਮੱਛੀ ਨੇ ਵੀ ਕਿਹਾ, ਬੱਚਿਓ, ਤੁਸੀਂ ਯਮਰਾਜ ਜੀ ਤੋਂ ਮੇਰਾ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਕਈ ਸਾਲਾਂ ਤੋਂ ਮੈਂ ਇਸ ਨਦੀ ਵਿੱਚ ਹੀ ਭਟਕ ਰਹੀ ਹਾਂ। ਮੇਰੀਆਂ ਸੱਤ ਪੀੜ੍ਹੀਆਂ ਗੁਜ਼ਰ ਗਈਆਂ, ਪਰ ਮੈਂ ਅਜੇ ਤੱਕ ਇਸੇ ਨਦੀ ਵਿੱਚ ਰਹਿ ਰਹੀ ਹਾਂ। ਮੈਂ ਆਪਣੇ ਪਿਛਲੇ ਜਨਮ ਵਿੱਚ ਅਜਿਹਾ ਕਿਹੜਾ ਪਾਪ ਕੀਤਾ ਸੀ ਜਿਸ ਕਾਰਨ ਮੈਨੂੰ ਇਸ ਅਵਤਾਰ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਤਾਂ ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਯਮਰਾਜ ਜੀ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗੇ, ਵਾਪਸ ਆਉਂਦੇ ਸਮੇਂ ਤੁਹਾਨੂੰ ਦੱਸ ਕੇ ਜਾਵਾਂਗੇ। ਇਹ ਕਹਿ ਕੇ ਉਹ ਦੋਵੇਂ ਲੜਕੇ ਉੱਥੋਂ ਅੱਗੇ ਵਧ ਗਏ। ਚੱਲਦੇ ਚੱਲਦੇ ਦੋਵੇਂ ਭਰਾ ਨਦੀ ਦੇ ਦੂਜੇ ਕਿਨਾਰੇ ਤੇ ਪਹੁੰਚ ਗਏ। ਦੂਜੇ ਕਿਨਾਰੇ ਤੇ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਮਰਿਆ ਹੋਇਆ ਵਿਅਕਤੀ ਉੱਥੇ ਪਿਆ ਹੈ। ਦੋਵੇਂ ਭਰਾ ਉਸ ਮਰੇ ਹੋਏ ਆਦਮੀ ਨੂੰ ਚੁੱਕ ਕੇ ਜਾਣ ਲੱਗੇ ਤਾਂ ਉਹ ਮਰਿਆ ਹੋਇਆ ਆਦਮੀ ਚੀਕਣ ਲੱਗਾ ਅਤੇ ਬੋਲਣ ਲੱਗਾ, ਬੱਚਿਓ, ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਉਹਨਾਂ ਲੜਕਿਆਂ ਨੇ ਉੱਚੀ ਆਵਾਜ਼ ਸੁਣ ਕੇ ਕਿਹਾ, ਅਸੀਂ ਕਿਸਾਨ ਦੇ ਪੁੱਤਰ ਹਾਂ ਅਤੇ ਅਸੀਂ ਦੋਵੇਂ ਜੁੜਵਾ ਭਰਾ ਹਾਂ।
ਅਸੀਂ ਦੋਵੇਂ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਆਪਣੇ ਪਿਤਾ ਜੀ ਨੂੰ ਲੈਣ ਲਈ ਜਾ ਰਹੇ ਹਾਂ। ਉਸ ਆਦਮੀ ਨੇ ਕਿਹਾ, ਤੁਸੀਂ ਯਮਰਾਜ ਤੋਂ ਮੇਰਾ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਮੇਰਾ ਸਰੀਰ ਕਈ ਸਾਲਾਂ ਤੋਂ ਇਸ ਨਦੀ ਦੇ ਕਿਨਾਰੇ ਤੇ ਹੀ ਹੈ। ਕਈ ਵਾਰ ਪਾਣੀ ਦੀ ਲਹਿਰ ਆਉਂਦੀ ਹੈ ਤਾਂ ਮੇਰਾ ਸਰੀਰ ਨਦੀ ਦੇ ਅੰਦਰ ਚਲਾ ਜਾਂਦਾ ਹੈ, ਪਰ ਵਾਪਸ ਲਹਿਰ ਦੇ ਨਾਲ ਫਿਰ ਬਾਹਰ ਨਿਕਲ ਕੇ ਆ ਜਾਂਦਾ ਹੈ। ਨਾ ਤਾਂ ਮੇਰਾ ਸਰੀਰ ਗਲਦਾ ਹੈ ਅਤੇ ਨਾ ਹੀ ਸੜਦਾ ਹੈ। ਇੰਨੇ ਸਾਲਾਂ ਤੋਂ ਜਿਵੇਂ ਦਾ ਤਿਵੇਂ ਹੀ ਹੈ। ਮੈਂ ਆਪਣੇ ਪਿਛਲੇ ਜਨਮ ਵਿੱਚ ਅਜਿਹਾ ਕਿਹੜਾ ਪਾਪ ਕੀਤਾ ਸੀ ਜਿਸ ਕਾਰਨ ਮੈਨੂੰ ਇਸ ਸਰੀਰ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਭਗਵਾਨ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗੇ। ਇਹ ਕਹਿ ਕੇ ਉਹ ਦੋਵੇਂ ਬੱਚੇ ਅੱਗੇ ਵੱਲ ਚੱਲ ਪਏ। ਚੱਲਦੇ ਚੱਲਦੇ ਦੋਵਾਂ ਭਰਾਵਾਂ ਨੂੰ ਫਿਰ ਤੋਂ ਰਾਤ ਹੋ ਗਈ ਅਤੇ ਕਈ ਦਿਨਾਂ ਤੋਂ ਚੱਲਦੇ ਹੀ ਜਾ ਰਹੇ ਸੀ, ਤਾਂ ਉਹ ਦੋਵੇਂ ਭਰਾ ਕਾਫੀ ਥੱਕ ਗਏ ਸੀ। ਤਾਂ ਹੀ ਉਹਨਾਂ ਨੂੰ ਪਾਸ ਵਿੱਚ ਇੱਕ ਝੋਪੜੀ ਦਿਖੀ। ਉਹ ਦੋਵੇਂ ਭਰਾ ਉਸ ਦੇ ਅੰਦਰ ਜਾ ਕੇ ਸੌਂ ਗਏ। ਸਵੇਰੇ ਜਦੋਂ ਅੱਖਾਂ ਖੁੱਲੀਆਂ ਤਾਂ ਉਹ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਪਹੁੰਚ ਗਏ। ਦੋਵੇਂ ਭਰਾਵਾਂ ਨੇ ਯਮਰਾਜ ਨੂੰ ਹੱਥ ਜੋੜ ਕੇ ਪ੍ਰਣਾਮ ਕੀਤਾ ਅਤੇ ਕਹਿਣ ਲੱਗੇ, ਹੇ ਪ੍ਰਾਣਦਾਤਾ, ਮੇਰੇ ਪਿਤਾ ਜੀ ਕਿੱਥੇ ਨੇ? ਜਦੋਂ ਸਾਡੇ ਪਿਤਾ ਜੀ ਘਰ ਤੇ ਸਨ ਤਾਂ ਉਹ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਸੀ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰਦੇ ਸੀ ਅਤੇ ਬਾਕੀ ਦੇ ਪੱਚੀ ਰੁਪਏ ਨਾਲ ਸਾਡਾ ਪਾਲਣ ਪੋਸ਼ਣ ਕਰਦੇ ਸੀ। ਪਰ ਹੁਣ ਜਦੋਂ ਤੋਂ ਉਹ ਘਰ ਨਹੀਂ ਨੇ, ਅਸੀਂ ਦੋਵੇਂ ਭਰਾ ਅਤੇ ਸਾਡੀ ਮਾਂ ਭੁੱਖੇ ਮਰ ਰਹੇ ਹਾਂ। ਤੁਸੀਂ ਉਹਨਾਂ ਨੂੰ ਜਲਦੀ ਸਾਡੇ ਨਾਲ ਸਾਡੇ ਘਰ ਭੇਜ ਦਿਓ। ਯਮਰਾਜ ਨੇ ਉਹਨਾਂ ਬੱਚਿਆਂ ਦੀ ਗੱਲ ਸੁਣੀ ਤੇ ਕਿਹਾ, ਠੀਕ ਹੈ, ਮੈਂ ਤੁਹਾਡੇ ਪਿਤਾ ਜੀ ਨੂੰ ਘਰ ਭੇਜ ਦੇਵਾਂਗਾ। ਪਹਿਲਾਂ ਤੁਸੀਂ ਦੋਵੇਂ ਭਰਾ ਇੱਥੇ ਬੈਠੋ। ਯਮਰਾਜ ਨੇ ਉਹਨਾਂ ਦੋਵੇਂ ਬੱਚਿਆਂ ਨੂੰ ਆਪਣੇ ਕੋਲ ਬਿਠਾਇਆ ਅਤੇ ਉਹਨਾਂ ਨੂੰ ਭੋਜਨ ਕਰਵਾਇਆ। ਭੋਜਨ ਕਰਵਾਉਣ ਤੋਂ ਬਾਅਦ ਪੁੱਛਿਆ, ਤੁਸੀਂ ਦੋਵੇਂ ਭਰਾਵਾਂ ਨੂੰ ਹੋਰ ਕੀ ਕੀ ਚਾਹੀਦਾ? ਉਹਨਾਂ ਦੋਵੇਂ ਲੜਕਿਆਂ ਨੇ ਰਸਤੇ ਵਿੱਚ ਜੋ ਜੋ ਉਹਨਾਂ ਨੂੰ ਮਿਲਿਆ ਸੀ, ਉਹਨਾਂ ਦੇ ਪ੍ਰਸ਼ਨ ਯਮਰਾਜ ਤੋਂ ਪੁੱਛੇ। ਯਮਰਾਜ ਨੇ ਉਹਨਾਂ ਸਾਰਿਆਂ ਦੇ ਪ੍ਰਸ਼ਨਾਂ ਦੇ ਜਵਾਬ ਦਿੱਤੇ ਅਤੇ ਕਿਹਾ, ਹੇ ਪੁੱਤਰੋ, ਤੁਸੀਂ ਦੋਵੇਂ ਜਾਂਦੇ ਸਮੇਂ ਉਹਨਾਂ ਸਾਰਿਆਂ ਨੂੰ ਉਹਨਾਂ ਦੇ ਜਵਾਬ ਦੱਸਦੇ ਜਾਣਾ। ਯਮਰਾਜ ਨੇ ਕਿਹਾ, ਤੁਸੀਂ ਦੋਵੇਂ ਆਪਣੇ ਘਰ ਜਾਓ, ਤੁਹਾਡੀ ਮਾਂ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਤੁਹਾਡੇ ਪਿਤਾ ਜੀ ਤੁਹਾਡੇ ਘਰ ਪਹੁੰਚ ਜਾਣਗੇ। ਫਿਰ ਦੋਵੇਂ ਭਰਾ ਯਮਰਾਜ ਨੂੰ ਪ੍ਰਣਾਮ ਕਰਕੇ ਉੱਥੋਂ ਵਾਪਸ ਆਪਣੇ ਘਰ ਲਈ ਚੱਲ ਪਏ। ਚੱਲਦੇ ਚੱਲਦੇ ਰਸਤੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਉਹੀ ਮਰਿਆ ਹੋਇਆ ਆਦਮੀ ਮਿਲਿਆ ਜੋ ਨਦੀ ਦੇ ਕਿਨਾਰੇ ਤੇ ਪਿਆ ਸੀ। ਉਹਨਾਂ ਦੋਵੇਂ ਲੜਕਿਆਂ ਨੂੰ ਦੇਖ ਕੇ ਉਹ ਮਰਿਆ ਹੋਇਆ ਆਦਮੀ ਖੁਸ਼ ਹੋਇਆ ਅਤੇ ਬੋਲਣ ਲੱਗਾ, ਬੱਚਿਓ, ਕੀ ਤੁਸੀਂ ਯਮਰਾਜ ਤੋਂ ਮੇਰਾ ਪ੍ਰਸ਼ਨ ਪੁੱਛਿਆ? ਤਾਂ ਉਹਨਾਂ ਨੇ ਕਿਹਾ, ਹਾਂ, ਅਸੀਂ ਯਮਰਾਜ ਤੋਂ ਤੁਹਾਡਾ ਪ੍ਰਸ਼ਨ ਪੁੱਛਿਆ ਸੀ। ਯਮਰਾਜ ਜੀ ਨੇ ਕਿਹਾ ਕਿ ਤੁਸੀਂ ਪਿਛਲੇ ਜਨਮ ਵਿੱਚ ਬਹੁਤ ਵੱਡੇ ਵਿਦਵਾਨ ਸੀ, ਪਰ ਕਿਸੇ ਨੂੰ ਵੀ ਆਪਣਾ ਗਿਆਨ ਨਹੀਂ ਵੰਡਿਆ। ਹੁਣ ਮਰ ਗਏ ਹੋ ਤਾਂ ਉਹ ਗਿਆਨ ਤੁਹਾਡੇ ਅੰਦਰ ਹੀ ਅੰਦਰ ਖੁੱਲ ਰਿਹਾ। ਜਦੋਂ ਤੱਕ ਤੁਸੀਂ ਆਪਣਾ ਗਿਆਨ ਕਿਸੇ ਨੂੰ ਨਹੀਂ ਦਿਓਗੇ, ਤਦ ਤੱਕ ਤੁਹਾਡੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਫਿਰ ਉਸ ਮਰੇ ਹੋਏ ਆਦਮੀ ਨੇ ਕਿਹਾ, ਬੱਚਿਓ, ਹੁਣ ਇਸ ਹਾਲਤ ਵਿੱਚ ਮੇਰੇ ਕੋਲ ਗਿਆਨ ਲੈਣ ਲਈ ਕੌਣ ਆਵੇਗਾ? ਤੁਸੀਂ ਹੀ ਮੇਰਾ ਗਿਆਨ ਲੈ ਲਓ। ਫਿਰ ਉਹ ਮਰਿਆ ਹੋਇਆ ਆਦਮੀ ਦੋਵੇਂ ਭਰਾਵਾਂ ਨੂੰ ਜਿੰਨਾ ਵੀ ਉਸਦੇ ਕੋਲ ਗਿਆਨ ਸੀ, ਉਹ ਸਾਰਾ ਗਿਆਨ ਦੇ ਦਿੱਤਾ। ਗਿਆਨ ਦੇਣ ਤੋਂ ਬਾਅਦ ਤੁਰੰਤ ਹੀ ਉਸਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਫਿਰ ਦੋਵੇਂ ਭਰਾ ਉੱਥੋਂ ਅੱਗੇ ਚੱਲ ਪਏ। ਚੱਲਦੇ ਚੱਲਦੇ ਉਹਨਾਂ ਨੂੰ ਉਹੀ ਮੱਛੀ ਮਿਲੀ। ਮੱਛੀ ਨੇ ਕਿਹਾ, ਬੱਚਿਓ, ਕੀ ਤੁਸੀਂ ਈਸ਼ਵਰ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਉਹਨਾਂ ਦੋਵੇਂ ਬੱਚਿਆਂ ਨੇ ਕਿਹਾ, ਹਾਂ, ਅਸੀਂ ਈਸ਼ਵਰ ਤੋਂ ਤੁਹਾਡਾ ਪ੍ਰਸ਼ਨ ਪੁੱਛਿਆ ਸੀ। ਬੱਚਿਆਂ ਨੇ ਕਿਹਾ ਕਿ ਈਸ਼ਵਰ ਨੇ ਕਿਹਾ ਏ ਕਿ ਤੁਹਾਡੇ ਅੰਦਰ ਅੰਮ੍ਰਿਤ ਹੈ। ਜਦੋਂ ਤੱਕ ਤੁਸੀਂ ਇਸ ਅੰਮ੍ਰਿਤ ਨੂੰ ਕਿਸੇ ਨੂੰ ਨਹੀਂ ਦੇਵੋਗੇ, ਤਦ ਤੱਕ ਤੁਸੀਂ ਇਸੇ ਤਰ੍ਹਾਂ ਵਿਆਕੁਲ ਰਹੋਗੇ। ਫਿਰ ਮੱਛੀ ਨੇ ਕਿਹਾ, ਬੱਚਿਓ, ਹੁਣ ਕੌਣ ਮਿਲੇਗਾ ਮੈਨੂੰ? ਤੁਸੀਂ ਹੀ ਮੇਰਾ ਅੰਮ੍ਰਿਤ ਲੈ ਲਓ। ਫਿਰ ਮੱਛੀ ਨੇ ਆਪਣਾ ਅੰਮ੍ਰਿਤ ਉਹਨਾਂ ਦੋਵੇਂ ਬੱਚਿਆਂ ਨੂੰ ਦੇ ਦਿੱਤਾ। ਅੰਮ੍ਰਿਤ ਦੇਣ ਤੋਂ ਬਾਅਦ ਉਸ ਮੱਛੀ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਇਸੇ ਤਰ੍ਹਾਂ ਦੋਵੇਂ ਭਰਾ ਉੱਥੋਂ ਅੱਗੇ ਵਧੇ ਤਾਂ ਚੱਲਦੇ ਚੱਲਦੇ ਰਸਤੇ ਵਿੱਚ ਉਹਨਾਂ ਨੂੰ ਉਹੀ ਸੇਠ ਮਿਲਿਆ ਜੋ ਰਾਹਗੀਰਾਂ ਲਈ ਕੂਆ ਖੁਦਵਾ ਰਿਹਾ ਸੀ। ਉਸ ਸੇਠ ਨੇ ਜਦੋਂ ਦੋਵੇਂ ਲੜਕਿਆਂ ਨੂੰ ਦੇਖਿਆ ਤਾਂ ਪਿਆਰ ਨਾਲ ਹੱਥ ਜੋੜ ਕੇ ਕਹਿਣ ਲੱਗਾ, ਬੇਟੇ, ਕੀ ਤੁਸੀਂ ਲੋਕਾਂ ਨੇ ਈਸ਼ਵਰ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਉਹਨਾਂ ਨੇ ਕਿਹਾ, ਹਾਂ, ਪੁੱਛਿਆ ਸੀ। ਈਸ਼ਵਰ ਨੇ ਕਿਹਾ ਕਿ ਤੁਹਾਡੇ ਘਰ ਵਿੱਚ ਦੋ ਜਵਾਨ ਕੁੜੀਆਂ ਕੁਆਰੀਆਂ ਬੈਠੀਆਂ ਨੇ। ਜਦੋਂ ਤੱਕ ਤੁਸੀਂ ਦੋਵੇਂ ਕੁੜੀਆਂ ਦਾ ਵਿਆਹ ਨਹੀਂ ਕਰੋਗੇ ਅਤੇ ਕੁੜੀਆਂ ਦਾ ਦਾਨ ਨਹੀਂ ਕਰੋਗੇ, ਤਦ ਤੱਕ ਇਸ ਕੂਏ ਵਿੱਚੋਂ ਪਾਣੀ ਨਹੀਂ ਨਿਕਲੇਗਾ। ਪਹਿਲਾਂ ਜੋ ਤੁਹਾਡਾ ਕਰਮ ਹੈ, ਉਹ ਪੂਰਾ ਕਰੋ। ਜੋ ਈਸ਼ਵਰ ਨੇ ਤੁਹਾਨੂੰ ਦਾਇਤਵ ਸੌਂਪਿਆ ਹੈ, ਪਹਿਲਾਂ ਉਹ ਕਰੋ। ਤੁਸੀਂ ਕੁੜੀਆਂ ਦਾ ਦਾਨ ਕਰੋ, ਫਿਰ ਇਸ ਕੂਏ ਨੂੰ ਖੁਦਵਾਓ। ਫਿਰ ਉਸ ਸੇਠ ਨੇ ਕਿਹਾ, ਮੈਂ ਆਪਣੀਆਂ ਕੁੜੀਆਂ ਲਈ ਲੜਕਾ ਕਿੱਥੋਂ ਲੱਭਾਂ? ਤੁਸੀਂ ਦੋਵੇਂ ਮੈਨੂੰ ਬਹੁਤ ਹੀ ਸਿੱਧੇ ਸੁਭਾਅ ਦੇ ਲੱਗ ਰਹੇ ਹੋ ਅਤੇ ਸੁੰਦਰ ਵੀ ਹੋ ਅਤੇ ਦੇਖਣ ਵਿੱਚ ਇੱਕੋ ਜਿਹੇ ਲੱਗ ਰਹੇ ਹੋ। ਹੁਣ ਤੁਸੀਂ ਦੋਵੇਂ ਜਵਾਨ ਵੀ ਹੋ ਗਏ ਹੋ ਅਤੇ ਵਿਆਹ ਦੇ ਯੋਗ ਵੀ ਹੋ, ਤਾਂ ਬੇਟਾ, ਤੁਸੀਂ ਦੋਵੇਂ ਹੀ ਮੇਰੀਆਂ ਕੁੜੀਆਂ ਨਾਲ ਵਿਆਹ ਕਰ ਲਓ। ਫਿਰ ਉਸ ਸੇਠ ਨੇ ਆਪਣੀਆਂ ਦੋਵੇਂ ਕੁੜੀਆਂ ਦਾ ਵਿਆਹ ਉਹਨਾਂ ਦੋਵੇਂ ਲੜਕਿਆਂ ਨਾਲ ਕਰਵਾ ਦਿੱਤਾ। ਫਿਰ ਸੇਠ ਨੇ ਉੱਥੋਂ ਆਪਣੀਆਂ ਦੋਵੇਂ ਬੇਟੀਆਂ ਨੂੰ ਬਹੁਤ ਸਾਰਾ ਧਨ ਦੇ ਕੇ ਵਿਦਾ ਕੀਤਾ। ਹੁਣ ਦੋਵੇਂ ਭਰਾ ਆਪਣੀਆਂ ਘਰਵਾਲੀਆਂ ਨੂੰ ਲੈ ਕੇ ਅੱਗੇ ਚੱਲ ਪਏ। ਚੱਲਦੇ ਚੱਲਦੇ ਰਸਤੇ ਵਿੱਚ ਉਹਨਾਂ ਨੂੰ ਉਹੀ ਭਾਲੂ ਮਿਲਿਆ। ਉਸ ਭਾਲੂ ਨੇ ਕਿਹਾ, ਬੱਚਿਓ, ਕੀ ਤੁਸੀਂ ਈਸ਼ਵਰ ਤੋਂ ਮੇਰਾ ਪ੍ਰਸ਼ਨ ਵੀ ਪੁੱਛਿਆ ਸੀ? ਤਾਂ ਉਹਨਾਂ ਨੇ ਕਿਹਾ, ਹਾਂ, ਪੁੱਛਿਆ ਸੀ। ਈਸ਼ਵਰ ਨੇ ਕਿਹਾ ਕਿ ਤੁਹਾਡੇ ਕੋਲ ਜੋ ਇੱਕ ਕੀਮਤੀ ਹੀਰਾ ਹੈ, ਤੁਸੀਂ ਉਸ ਹੀਰੇ ਨੂੰ ਧਰਤੀ ਤੇ ਨਹੀਂ ਰੱਖਦੇ ਹੋ ਅਤੇ ਨਾ ਹੀ ਤੁਸੀਂ ਕਦੇ ਕਿਸੇ ਨੂੰ ਦਾਨ ਦਿੱਤਾ ਹੈ। ਜਦੋਂ ਤੱਕ ਤੁਸੀਂ ਇਸ ਹੀਰੇ ਦਾ ਦਾਨ ਨਹੀਂ ਕਰੋਗੇ, ਤਦ ਤੱਕ ਤੁਹਾਡਾ ਸਰੀਰ ਇਸੇ ਤਰ੍ਹਾਂ ਬਣਿਆ ਰਹੇਗਾ। ਫਿਰ ਉਸ ਭਾਲੂ ਨੇ ਕਿਹਾ, ਬੱਚਿਓ, ਮੈਂ ਇਹ ਹੀਰਾ ਹੁਣ ਕਿਸ ਨੂੰ ਦੇਵਾਂ? ਤੁਸੀਂ ਹੀ ਲੈ ਲਓ। ਫਿਰ ਉਸ ਭਾਲੂ ਨੇ ਆਪਣਾ ਹੀਰਾ ਉਹਨਾਂ ਬੱਚਿਆਂ ਨੂੰ ਦੇ ਦਿੱਤਾ। ਹੀਰਾ ਦੇਣ ਤੋਂ ਬਾਅਦ ਉਸ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਇਸ ਤਰ੍ਹਾਂ ਉਹ ਦੋਵੇਂ ਭਰਾ ਆਪਣੀਆਂ ਪਤਨੀਆਂ ਨੂੰ ਲੈ ਕੇ ਅੱਗੇ ਚੱਲ ਪਏ। ਚੱਲਦੇ ਚੱਲਦੇ ਰਸਤੇ ਵਿੱਚ ਉਹਨਾਂ ਨੂੰ ਉਹੀ ਬਰਗਦ ਦਾ ਵਿਸ਼ਾਲ ਰੁੱਖ ਮਿਲਿਆ, ਜਿਸ ਦੀ ਛਾਂ ਵਿੱਚ ਉਹ ਵਿਸ਼ਰਾਮ ਕਰਨ ਲਈ ਬੈਠੇ ਸੀ। ਉਸਨੇ ਪੁੱਛਿਆ, ਬੱਚਿਓ, ਕੀ ਤੁਸੀਂ ਈਸ਼ਵਰ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਉਹਨਾਂ ਨੇ ਕਿਹਾ, ਹਾਂ, ਪੁੱਛਿਆ ਸੀ। ਈਸ਼ਵਰ ਨੇ ਕਿਹਾ ਕਿ ਪਿਛਲੇ ਜਨਮ ਵਿੱਚ ਤੁਹਾਡਾ ਕੰਮ ਗੁਰੂਕੁਲ ਵਿੱਚ ਬੱਚਿਆਂ ਨੂੰ ਸਿੱਖਿਆ ਦੇਣਾ ਸੀ। ਤੁਹਾਡਾ ਪਦ ਇੱਕ ਗੁਰੂ ਦਾ ਸੀ, ਪਰ ਤੁਸੀਂ ਉਸ ਦੇ ਬਦਲੇ ਵਿੱਚ ਛੋਟੇ-ਛੋਟੇ ਬੱਚਿਆਂ ਤੋਂ ਆਪਣਾ ਕੰਮ ਕਰਵਾਉਂਦੇ ਰਹੇ ਅਤੇ ਉਹਨਾਂ ਤੋਂ ਆਪਣੇ ਹੱਥਾਂ ਪੈਰਾਂ ਦੀ ਮਾਲਿਸ਼ ਕਰਵਾਉਂਦੇ ਰਹੇ। ਉਹਨਾਂ ਨੂੰ ਤੁਸੀਂ ਚੰਗੀ ਸਿੱਖਿਆ ਨਹੀਂ ਦਿੱਤੀ। ਤੁਸੀਂ ਪਿਛਲੇ ਜਨਮ ਵਿੱਚ ਬਹੁਤ ਵੱਡੇ ਵਿਦਵਾਨ ਸੀ, ਪਰ ਤੁਸੀਂ ਉਹਨਾਂ ਬੱਚਿਆਂ ਨੂੰ ਸਿੱਖਿਆ ਦਿੱਤੀ ਹੀ ਨਹੀਂ। ਉਹਨਾਂ ਬੱਚਿਆਂ ਦੇ ਸ਼ਰਾਪ ਦੇ ਕਾਰਨ ਤੁਸੀਂ ਹਿਲ-ਡੁਲ ਨਹੀਂ ਸਕਦੇ। ਤੁਹਾਡੇ ਅੰਦਰ ਜੋ ਗਿਆਨ ਭਰਿਆ ਹੈ, ਉਹ ਕਿਸੇ ਨੂੰ ਦੇ ਦਿਓ। ਇਸ ਤੋਂ ਬਾਅਦ ਤੁਹਾਨੂੰ ਮੋਕਸ਼ ਦੀ ਪ੍ਰਾਪਤੀ ਹੋਵੇਗੀ। ਉਹਨਾਂ ਦੋਵੇਂ ਲੜਕਿਆਂ ਦੀ ਗੱਲ ਸੁਣ ਕੇ ਉਸ ਰੁੱਖ ਨੇ ਕਿਹਾ, ਹੁਣ ਮੈਂ ਇਹ ਗਿਆਨ ਕਿਸ ਨੂੰ ਦੇਵਾਂ? ਤੁਸੀਂ ਹੀ ਲੈ ਲਓ। ਫਿਰ ਉਸ ਬਰਗਦ ਦੇ ਰੁੱਖ ਨੇ ਦੋਵਾਂ ਭਰਾਵਾਂ ਨੂੰ ਆਪਣਾ ਜਿੰਨਾ ਗਿਆਨ ਸੀ ਸਾਰਾ ਦੇ ਦਿੱਤਾ। ਜਦੋਂ ਉਸ ਬਰਗਦ ਦੇ ਰੁੱਖ ਨੇ ਉਹਨਾਂ ਦੋਵੇਂ ਬੱਚਿਆਂ ਨੂੰ ਆਪਣਾ ਗਿਆਨ ਦਿੱਤਾ ਤਾਂ ਉਸ ਦੀ ਆਤਮਾ ਨੂੰ ਵੀ ਸ਼ਾਂਤੀ ਮਿਲ ਗਈ ਅਤੇ ਉਹ ਰੁੱਖ ਇਸ ਅਵਤਾਰ ਤੋਂ ਮੁਕਤ ਹੋ ਗਿਆ। ਫਿਰ ਦੋਵੇਂ ਭਰਾ ਆਪਣੀਆਂ ਪਤਨੀਆਂ ਨੂੰ ਲੈ ਕੇ ਚੱਲਦੇ ਚੱਲਦੇ ਆਪਣੇ ਘਰ ਪਹੁੰਚ ਗਏ। ਜਦੋਂ ਦੋਵੇਂ ਭਰਾ ਆਪਣੇ ਘਰ ਪਹੁੰਚੇ ਤਾਂ ਕਿਸਾਨ ਦੀ ਪਤਨੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਈ ਅਤੇ ਬੋਲਣ ਲੱਗੀ, ਤੁਸੀਂ ਦੋਵੇਂ ਕਿੱਥੇ ਚਲੇ ਗਏ ਸੀ ਅਤੇ ਇਹ ਦੋਵੇਂ ਕੁੜੀਆਂ ਤੁਹਾਡੇ ਨਾਲ ਕੌਣ ਨੇ? ਫਿਰ ਦੋਵੇਂ ਭਰਾਵਾਂ ਨੇ ਜੋ ਵੀ ਉਹਨਾਂ ਦੇ ਨਾਲ ਘਟਨਾਵਾਂ ਘਟੀਆਂ, ਉਹ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਹੁਣ ਉਹਨਾਂ ਦੋਵੇਂ ਬੱਚਿਆਂ ਨੂੰ ਗਿਆਨ ਹੋ ਚੁੱਕਿਆ ਸੀ ਕਿ ਉਹਨਾਂ ਦੇ ਪਿਤਾ ਜੀ ਵਾਪਸ ਨਹੀਂ ਆ ਸਕਦੇ। ਹੁਣ ਉਹਨਾਂ ਦੀ ਮੁਕਤੀ ਹੋ ਚੁੱਕੀ ਹੈ। ਉਹਨਾਂ ਦੇ ਪਿਤਾ ਜੀ ਨੇ ਜੋ ਦਾਨ ਧਰਮ ਕੀਤਾ ਸੀ, ਉਸ ਦਾ ਫਲ ਉਹਨਾਂ ਦੋਵੇਂ ਭਰਾਵਾਂ ਨੂੰ ਈਸ਼ਵਰ ਨੇ ਦੇ ਦਿੱਤਾ ਹੈ। ਤਾਂ ਦੋਸਤੋ, ਇਸ ਤਰ੍ਹਾਂ ਮਹਾਤਮਾ ਨੇ ਆਪਣੇ ਸ਼ਿਸ਼ ਨੂੰ ਦੱਸਿਆ ਕਿ ਮਾਤਾ-ਪਿਤਾ ਦੇ ਚੰਗੇ ਅਤੇ ਮਾੜੇ ਕਰਮਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਕਿਵੇਂ ਮਿਲਦਾ ਹੈ ਅਤੇ ਪਿਛਲੇ ਜਨਮ ਦੇ ਕਰਮਾਂ ਦਾ ਫਲ ਵੀ ਵਿਅਕਤੀ ਨੂੰ ਕਿਸ ਤਰ੍ਹਾਂ ਮਿਲਦਾ ਹੈ। ਉਸ ਦੇ ਪਿਤਾ ਦੁਆਰਾ ਕੀਤੇ ਗਏ ਪਾਪ ਅਤੇ ਪੁੰਨ ਦਾ ਫਲ ਉਸ ਦੇ ਬੱਚਿਆਂ ਨੂੰ ਕਿਵੇਂ ਮਿਲਿਆ। ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਚਲੋ ਮਿਲਦੇ ਹਾਂ ਇਸੇ ਤਰ੍ਹਾਂ ਕੋਈ ਨਵੀਂ ਕਹਾਣੀ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।